ਉਹ ਦਰਖਾਸਤ ਉਹਨਾਂ ਵੱਲੋਂ ਆਈ ਹੈਗੀ ਹੈ ਜੀ, ਉਹਨਾਂ ਵੱਲੋਂ ਜੋ ਅਹ, ਖੁਸ਼ਿੰਦਰ ਖੁਸ਼ਿੰਦਰ ਸਿੰਘ ਜੀ ਦੇ ਵੱਲੋਂ ਆਈ ਹੈਗੀ ਤੇ ਜੋ ਜਿਨ੍ਹਾਂ ਦੇ ਕਮਲ ਅਹ, ਕਮਲਦੀਪ ਸੈਣੀ ਤੇ ਮਨੀਸ਼ ਦੇ ਖਿਲਾਫ ਦਿੱਤੀ ਹੈਗੀ ਹੈ, ਮਨੀਸ਼ ਗੌਤਮ ਦੇ ਖਿਲਾਫ ਦਿੱਤੀ ਹੈ,
ਖੁਸ਼ਿੰਦਰ ਖੁਸ਼ ਮਨੀਸ਼ ਗੌਤਮ।
ਜ਼ੋਰ ਦੀ ਬੋਲ।
ਤੇ ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਹੈਗੀ ਹੈ, ਜੋ ਉਹਨਾਂ ਨੇ ਰੈਸ਼ ਡਰਾਈਵ ਕੀਤਾ ਹੈ ਜਾਂ ਗਾਲੀ ਗਲੋਚ ਕੀਤਾ ਹੈ ਜੀ ਤੇ ਧਮਕੀਆਂ ਦਿੱਤੀਆਂ ਨੇ, ਉਹ ਤੋਂ ਇਲਾਵਾ ਹੋਰ ਅਹ, ਉਹਦੇ ਪਰਚਾ ਦਰਜ ਕੀਤਾ ਜਾਊਗਾ।
ਧਮਕੀ
ਉਹ ਤੋਂ ਉਹ ਤੋਂ ਇਲਾਵਾ ਵੀ ਜੇ ਕੋਈ ਤੱਥ ਸਾਹਮਣੇ ਆਉਂਦੇ ਆ ਦੌਰਾਨ ਤਫਤੀਸ਼, ਤੇ ਉਹ ਤੋਂ ਵੀ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਉਹ ਬਣਦੀ ਕਾਰਵਾਈ ਕੀਤੀ ਜਾਏਗੀ।
ਪਰਚਾ ਹੁਣੇ ਦਰਜ ਕਰ ਰਹੇ ਹੋ, ਇਹ ਦੱਸ ਦਿਓ ਜੀ ਮਾੜਾ ਜਿਹਾ।
ਤੇ ਜਿਹੜੀ ਪਰਚੇ ਦੀ ਕਾਰਵਾਈ ਹੁਣੇ ਆਪਣਾ ਦਰਜ ਕਰਨ ਲੱਗੇ ਆ, ਤੇ ਦਰਜ ਕਰਨ ਤੋਂ ਬਾਅਦ ਵੀ ਤੁਹਾਨੂੰ ਦੱਸ ਦਾਂਗੇ ਜੀ।
ਐਸਐਚਓ ਸਾਹਿਬ, ਕੋਈ ਦੂਜੀ ਧਿਰ ਵੱਲੋਂ ਕੋਈ ਦਰਖਾਸਤ ਤਾਂ ਨਹੀਂ ਖੁਸ਼ਿੰਦਰ ਸਿੰਘ ਦੇ ਖਿਲਾਫ?
ਦੂਜੀ ਧਿਰ ਵੱਲੋਂ ਹਜੇ ਕੋਈ ਦਰਖਾਸਤ
ਹਾਂ, ਕੋਈ ਦਰਖਾਸਤ ਨਹੀਂ।
ਇਹ ਕੱਲ ਨੂੰ ਬੈਲੈਂਸ ਕਰਨ ਲਈ ਹੋਵੇ ਨਾ,
ਇਹ ਇਹ ਨਾ ਹੋਵੇ ਵੀ ਕੱਲ ਨੂੰ ਕਿਤੇ ਇਹ ਤੁਸੀਂ ਸ਼ੋਰ
ਨਹੀਂ। ਬਿਲਕੁਲ
ਕਿਉਂਕਿ ਇਹ
ਕਰ ਦਿਓ।
ਤੁਹਾਨੂੰ ਕਾਰਵਾਈ ਹੋਊਗੀ।
ਨਹੀਂ ਤਾਂ ਬਹੁਤ ਅੱਛੀ ਗੱਲ ਹੈ ਤੁਹਾਡੀ ਬਾਈ ਜੀ, ਇਹ ਮੈਨੂਪੂਲੇਸ਼ਨਸ ਹੁੰਦੀਆਂ ਨੇ, ਹਨਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਹੁਣ ਤੁਸੀਂ ਸਾਨੂੰ ਡੇਢ ਘੰਟੇ ਬਾਅਦ ਸਾਡੇ ਬੰਦੇ ਲੈ ਕੇ ਹੀ ਜਾਣਗੇ, ਕਾਪੀ ਦੀ ਕਾਪੀ ਦੇ ਦਿਓਗੇ ਸਾਨੂੰ ਇਹਦੀ?
ਹਾਂਜੀ ਹਾਂਜੀ, ਦੇ ਦਾਂਗੇ, ਦੇ ਦਾਂਗੇ ਜੀ।
ਡੇਢ ਘੰਟੇ ਬਾਅਦ, ਡੇਢ ਘੰਟੇ ਬਾਅਦ ਦੇ ਦੇਣਗੇ। ਔਰ ਸਾਰੀਆਂ ਧਾਰਾਵਾਂ ਦਾ ਜ਼ਿਕਰ ਤਾਂ ਹੋ ਹੀ ਗਿਆ, ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਵੀ ਹੋ ਗਈਆਂ।
ਹਾਂਜੀ ਜੀ ਜੀ।
ਐਸਐਚਓ ਸਾਹਿਬ, ਅਸੀਂ ਇਹ ਕਿਉਂ ਲਾਇਆ ਹੈ? ਜੇ ਉਹ ਬੰਦਾ ਥਾਣੇ 'ਚ ਖੜ ਕੇ ਜਦੋਂ ਧਮਕੀ ਦੇ ਰਿਹਾ ਸੀ, ਇੱਥੇ ਸਾਡੇ ਸੱਜਣ ਖੜੇ ਨੇ, ਉਹਨਾਂ ਦਾ ਸਭ ਤੋਂ ਵੱਡਾ ਗਿਲਾ ਪਤਾ ਕੀ ਹੈ ਕਿ ਜੇ ਆਮ ਸ਼ਹਿਰੀ ਦਿੰਦਾ ਉਹਦੇ ਮੂੰਹ ਤੇ ਚਾਰ ਵੱਜਣੇ ਸੀ ਥਪੇੜੇ ਤੇ ਉਹਨੂੰ ਅੰਦਰ ਸਿੱਟ ਲੈਣਾ ਸੀ। ਇਹੋ ਜਿਹੇ ਬੰਦਿਆਂ ਨੂੰ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ ਮੌਕੇ ਤੇ?
ਨਹੀਂ, ਬਿਲਕੁਲ ਕਾਰਵਾਈ ਹੁੰਦੀ ਹੈ ਜੀ ਹਰੇਕ। ਚਲੋ
ਨਹੀਂ, ਪਰ ਜਾਣ ਕਿਉਂ ਦਿੱਤਾ ਉਹਨੂੰ? ਜਿਹੜਾ ਬੰਦਾ ਧਮਕੀ ਦੇ ਰਿਹਾ ਖੜ ਕੇ ਸ਼ਰੇਆਮ, ਉਹਨੂੰ ਫੜ ਕੇ ਉਦੋਂ ਹੀ ਸਿੱਟਣ ਲਈ।
ਜੀ,
ਮੈਨੂੰ ਦੱਸੋ ਲਈ, ਮੈਂ ਇੱਥੇ ਕਿਸੇ ਨੂੰ ਧਮਕੀ ਦੇਵਾਂ, ਮੈਂ ਤੈਨੂੰ ਮਾਰ ਦੂੰਗਾ ਵੀ, ਤੇ
ਚਲੋ
ਬਸ ਇੱਕ ਮਿੰਟ।
ਤੁਸੀਂ ਸਾਹਮਣੇ ਖੜੇ ਹੋਵੋ ਤੇ ਤੁਸੀਂ ਫੜੋਗੇ ਨਹੀਂ?
ਚਲੋ, ਜੋ ਵੀ ਹੁਣ ਅਹ, ਜੇ ਮੁਲਾਜ਼ਮ ਵੱਲੋਂ ਹੋਈ ਹੈ, ਉਸ ਦੇ ਖਿਲਾਫ ਅਸੀਂ ਜਿਹੜੀ ਬਣਦੀ ਉਹ ਅਹ, ਕਾਰਵਾਈ
ਮੈਂ ਕਾਨੂੰਨ ਸੁਣੇ
ਵਿਭਾਗੀ ਕਾਰਵਾਈ।
ਐਸਐਚਓ ਸਾਹਿਬ, ਉਹਦਾ ਕਾਰਨ ਕੀ ਸੀ?
ਬਿਲਕੁਲ ਕਰ ਦਾਂਗੇ।
ਤੁਸੀਂ ਫੋਨ ਕੀਤੇ ਆਇਆ ਨਹੀਂ ਆ, ਕਿਉਂ ਨਹੀਂ ਆਇਆ? ਤੁਸੀਂ ਕਹਿੰਦੇ ਦਸ ਮਿੰਟ ਚ ਆਇਆ, ਉਹਦਾ ਮਤਲਬ ਕਾਰਨ ਕੀ ਹੈ?
ਨਹੀਂ, ਉਹ ਤੁਹਾਨੂੰ ਪ੍ਰਧਾਨ ਜੀ ਦੱਸ ਦੇਣਗੇ ਹੈਗੇ। ਹੁਣ ਜਿਹੜਾ ਹੈਗਾ ਉਹ ਜਿਹੜਾ ਬੈਠਾ ਸੀਗਾ ਉਹ ਬਿਮਾਰ
ਕੌਣ ਨਹੀਂ ਆਇਆ?
ਕਮਲ।
ਤੇ ਹੁਣ ਆਹ ਦਰਖਾਸਤ ਲੈ ਲਈ, ਹੁਣ ਕਾਰਵਾਈ ਅਸੀਂ ਕਰ ਹੀ ਰਹੇ
ਨਹੀਂ, ਵੈਸੇ ਕਹਿੰਦਾ ਜੀ ਉਹ ਮਤਲਬ ਚੋਰ ਆ ਤਾਂ ਹੀ ਨਹੀਂ ਆਇਆ, ਇਹਦਾ ਮਤਲਬ ਤੁਸੀਂ ਬੁਲਾਇਆ ਵੀ ਤਾਂ ਵੀ ਨਹੀਂ ਆਇਆ।
ਵੀ ਗਲਤ ਆ ਉਹ।
ਅਸੀਂ ਪਤਾ ਕਿਉਂ ਕਹਿ ਰਹੇ ਅਸੀਂ ਪਤਾ ਕਿਉਂ ਕਹਿ ਰਹੇ ਹਾਂ ਅਸੀਂ ਕਿਉਂ ਕਹਿ ਰਹੇ ਹਾਂ ਇਹ ਲੋਕ ਇਨਫਲੂਐਂਸ ਵਾਲੇ ਹੁੰਦੇ ਨੇ।
ਹਾਂ।
ਸਾਡੀ ਇੱਕੋ ਬੇਨਤੀ ਹੈ, ਆ ਸਾਰਿਆਂ ਦੇ ਸਾਹਮਣੇ ਮੈਂ ਕਹਿ ਰਿਹਾ ਹੱਥ ਜੋੜ ਕੇ, ਸਾਡੇ ਇਕੱਲੇ ਇਹਨਾਂ ਨਾਲ ਨਹੀਂ, ਜਿੰਨੇ ਸਾਡੇ ਟੀਮ ਵਾਲੇ ਬੰਦੇ ਨੇ, ਜਿਵੇਂ ਰੋਮਨ ਬਰਾੜ ਜੀਰੇ ਚ ਹੈ, ਉਹਨੂੰ ਵੀ ਧਮਕੀਆਂ ਆਈਆਂ, ਉਹਦੀ ਵੀ ਦਰਜ ਹੈ ਰਿਪੋਰਟ।
ਠੀਕ ਹੈ ਜੀ, ਠੀਕ ਹੈ,
ਜੇ ਅਸੀਂ ਤੁਹਾਨੂੰ ਧਮਕੀ ਨਹੀਂ ਦੇ ਰਹੇ, ਪਰ ਤੁਹਾਨੂੰ ਆਗਾਹ ਕਰ ਰਹੇ ਹਾਂ, ਜੇ ਕਾਰਵਾਈ ਨਾ ਹੋਈ ਅਸੀਂ ਇੱਥੇ ਹੀ ਪੰਜਾਬ ਨੂੰ ਸੱਦਾਂਗੇ ਸਾਰੇ।
ਠੀਕ ਹੈ ਜੀ।
ਆ ਲੰਘ ਲੈਣ ਦਿਓ, ਇਹਨੂੰ ਲੰਘ ਲੈਣ ਦਿਓ। ਆ ਵੇਖੋ ਭਾਈ, ਅਸੀਂ ਆਪਦੇ ਵੱਲੋਂ ਤਿਆਰੀ ਰੱਖੀ ਕਿ ਐਂਬੂਲੈਂਸ ਹੈ ਤਾਂ ਜਾਵੇ।
ਤੇ
ਅਸੀਂ ਜੇ ਨਾ ਹੋਇਆ ਬਾਈ ਜੀ, I don't want that ਕਿ ਤੁਸੀਂ ਇਹੋ ਜਿਹਾ ਕੁਝ ਕਰੋ, ਪਰ ਜੇ ਹੋਇਆ ਕੁਝ ਗਲਤ ਹੋਇਆ, ਨਾ ਹੋਈ ਕਾਰਵਾਈ, ਅਸੀਂ ਆ ਸਾਰਾ ਬੰਦ ਕਰ ਦਿਆਂਗੇ।
ਜੀ, ਨਹੀਂ ਜੀ, ਕਰਾਂਗੇ ਜੀ ਕਾਰਵਾਈ।
ਕਾਪੀ ਲੈ ਕੇ ਜਾਣਾ ਜੀ,
ਨਹੀਂ, ਕਾਰਵਾਈ ਹੋਊਗੀ।
ਨਹੀਂ, ਮੈਂ
ਇੱਥੇ ਹੀ ਬੈਠੇ ਸੀ।
ਤੁਸੀਂ ਬੈਠੇ ਨੇ, ਨਹੀਂ ਕਾਪੀ ਲੈ ਨਹੀਂ, ਨਹੀਂ ਅਗਲੀ ਕਾਰਵਾਈ ਵੀ,
ਜਾਣਾ ਹੀ ਉਦੋਂ ਕਾਪੀ, ਮੈਂ ਕਾਪੀ ਲੈ ਕੇ ਜਾਊਂਗਾ।
ਹਾਂਜੀ ਹਾਂਜੀ,
ਕਿਉਂਕਿ ਉਹ ਨਿਰਪੱਖਤਾ ਨਾਲ ਹੋਵੇ ਨਾ, ਉਹਨਾਂ ਨੂੰ ਫੜਿਆ ਵੀ ਜਾਵੇ, ਅਰੈਸਟ
ਠੀਕ।
ਜਿਹੜਾ ਤੁਸੀਂ ਕਿਹਾ ਨਾ ਵੀ ਉਹ ਆਏ ਨਹੀਂ ਹੈਗੇ, ਕਿਉਂ ਨਹੀਂ ਆਏ ਹੈਗੇ, ਜਿਨ੍ਹਾਂ ਨਾਲ ਸਿਕਿਉਰਿਟੀ ਗਾਰਡ ਮਿਲੇ ਵੇ ਨਾ, ਕਿਸੇ ਨੂੰ ਮਿਲੇ ਵੇ ਆ ਨਾ, ਤਾਂ ਅੱਧੇ ਬੰਦੇ ਦਾ ਸਮਾਜ ਦੇ ਵਿੱਚ ਉਹ ਜ਼ਿਆਦਾ ਗੁੰਡੇ ਆ।
ਕੀਤਾ ਜਾਵੇ।
ਕੋਈ
ਹੂੰ
ਜਿਨ੍ਹਾਂ ਨਾਲ ਮਿਲੇ ਵੇ ਆ ਨਾ, ਉਹ ਕਹਿੰਦੇ ਸ਼ਾਇਦ ਅਸੀਂ ਆਮ ਲੋਕਾਂ ਨਾਲੋਂ ਕੁਝ ਜ਼ਿਆਦਾ ਹੀ ਉੱਤੇ ਆ।
ਆਹੀ ਸਮਝ ਹੁੰਦੀ
ਇਹ
ਹੁਣ ਧਾਰਾਵਾਂ ਇਹੀ
ਹੈ, ਆਹੀ ਸਮਝ।
ਪ੍ਰੋਬਲਮ ਤੁਹਾਡੀ ਹੈ।
ਹੈ ਜੀ, ਇੱਕ ਤਾਂ
ਕੋਣੀ ਕੋਣੀ ਕਰ ਦੇਣ, ਕਰ ਦੇਣ,
ਚਲੋ
ਰਸਤਾ ਘੇਰਨ ਦੀ ਹੈ ਜੀ।
ਕਰ ਦੇਣ, ਕਰ ਦੋ, ਕਰ ਦੋ,
ਫਿਰ ਮੈਂ ਰਿਕੁਐਸਟ ਹੈ ਹੁਣ।
ਐਸਐਚਓ ਸਾਹਿਬ, ਐਸਐਚਓ ਸਾਹਿਬ, ਇੱਕ ਤਾਂ ਰਸਤਾ ਘੇਰਨ ਦੀ, ਉਹ ਤੇ ਬਾਅਦ ਡੇਂਜਰਸ ਡਰਾਈਵਿੰਗ ਦੀ ਆ ਗਈ,
ਕਰ ਦੋ, ਕਰ ਦੇਣ, ਕਰ ਦੇਣ। ਜੀ।
ਜੀ।
ਫੇਰ ਧਮਕੀਆਂ ਦੀ ਆ ਗਈ, ਉਹ ਤੇ ਬਾਅਦ ਗਾਲੀ ਗਲੋਚ ਤੇ ਗੰਦੇ ਮੰਦੇ ਸ਼ਬਦ ਬੋਲੇ।
ਹਾਂਜੀ,
ਹਥਿਆਰ ਦਿਖਾਇਆ ਜਿਹੜਾ
ਬੱਚਾ ਨਾਲ ਸੀ।
ਹੋ ਗਈ ਹੈ ਜੀ ਗੱਲ।
ਹਥਿਆਰ,
ਠੀਕ ਹੈ, ਇੱਕ ਹਥਿਆਰ ਦਿਖਾਇਆ ਉਹਨਾਂ ਨੇ,
ਸਾੜਕਾ ਹੋ ਜਾਣਗੀਆਂ।
ਜਿਹੜਾ ਅਸਲਾ ਦਿਖਾਇਆ ਜੀ,
ਅਸਲਾ ਦਿਖਾਇਆ ਉਹ।
ਉਹ ਜਿਹੜਾ ਉਹਦੇ ਨਾਲ ਗਨਮੈਨ ਕੋਲੇ ਸੀ,
ਹਾਂਜੀ,
ਉਹ ਉਹ ਤਾਰਾ ਲੱਗੀ
ਨਾ ਜੀ ਨਾ, ਉਹਨੇ ਵੀ ਹੱਥ ਪਰ ਰੱਖਿਆ ਉਹਦਾ।
ਇਹ ਕੋਲ ਵੀ ਸੀਗਾ ਪਿਸਟਲ, ਪਿਸਟਲ ਪੱਟ ਤੇ।
ਇਹਦੇ ਕੋਲੇ ਵੀ ਸੀ।
ਪੱਟ ਤੇ ਰੱਖਿਆ।
ਆਹ ਮਾੜਾ ਨੋਟ ਕਰ ਲਿਓ, ਠੀਕ ਹੈ?
ਉਹ ਉਹ- ਇਹ ਸਾਰੀ ਕਾਰਵਾਈ ਹੋਊਗੀ ਜੀ।
ਮੈਂ ਦੱਸਤਾ ਜੀ, ਹੁਣ ਦੱਸਤਾ ਵੀ ਜਿਹੜੀ ਰੈਸ਼ ਡਰਾਈਵਿੰਗ ਦੀ
ਠੀਕ ਹੈ ਜੀ।
ਹਾਂਜੀ, ਰਸਤਾ ਘੇਰਨ ਦਾ,
ਜਾਂ ਗਾਲੀ ਗਲੋਚ ਦੀ ਹੈਗੀ ਆ ਠੀਕ ਹੈ ਜੀ।
ਜਿਹੜਾ ਹਥਿਆਰ ਦਿਖਾਇਆ ਜੀ, ਜਿਹੜਾ ਹਥਿਆਰ ਦਿਖਾਇਆ,
ਉਹ ਤੋਂ ਇਲਾਵਾ ਜਿਹੜੀ ਬਣਦੀ ਆਪਾਂ
ਰਸਤਾ
ਨਹੀਂ ਨਹੀਂ, ਜਿਹੜਾ ਹਥਿਆਰ ਦਿਖਾ
ਤਫਤੀਸ਼ ਦੇ ਵਿੱਚ ਆਊਗੀ ਜੀ।
ਨਹੀਂ, ਧਮਕੀਆਂ ਦਿੱਤੀਆਂ ਜਿਹੜੀਆਂ ਜੀ।
ਜਨਾਬ, ਉਹ ਤਫਤੀਸ਼ ਚ ਕਿੱਥੋਂ ਆਊਗਾ?
ਧਮਕੀ ਬੋਲਤਾ ਇਹਨਾਂ ਨੇ।
ਇੱਕ ਇੱਕ ਮਿੰਟ ਜੀ, ਤਫਤੀਸ਼ ਚ ਕਿੱਦਾਂ ਆਊਗਾ ਜੀ?
ਦੇਖੋ ਜੀ, ਬੋਲ ਤਾਂ ਹੁਣ
ਹਥਿਆਰ ਇਹਨਾਂ ਨੂੰ ਦਿਖਾਇਆ ਹੈ, ਉਹਦੀ ਤਫਤੀਸ਼ ਆਪਾਂ ਕੀ ਕਰੋਗੇ ਜੀ?
ਇੱਕ ਧਮਕੀ, ਇੱਕ ਇੱਕ ਹੋ ਗਿਆ ਧਮਕੀਆਂ ਦਾ ਜੀ, ਇੱਕ ਗਾਲੀ ਗਲੋਚ ਦਾ ਗਿਆ।
ਦੇਖੋ ਹੁਣ
ਜੋ ਜੋ ਦਰਖਾਸਤ ਲਿਖ ਕੇ ਦਿੱਤੀ ਗਈ ਹੈ,
ਮੈਂ ਹੁਣ ਤੁਹਾਨੂੰ ਕਹਿ ਤਾਂ ਸੀਗਾ ਜੀ, ਹੁਣ ਬਾਰ-ਬਾਰ ਆਪਾਂ
ਹਾਂਜੀ, ਠੀਕ ਹੈ, ਕੱਟੋ
ਜੋ
ਹੁਣ ਕੀ
ਆਪਾਂ
ਦਰਖਾਸਤ।
ਕਰ ਦਿਓ, ਠੀਕ ਹੈ, ਠੀਕ ਹੈ ਜੀ।
ਦਰਖਾਸਤ ਲੈ ਕੇ ਦੇ ਦਿੱਤੀ, ਠੀਕ ਹੈ।
ਤੁਸੀਂ
ਠੀਕ ਹੈ ਨਾ ਜੀ?
ਨਾ ਆਪਾਂ ਲੈ ਕੇ ਜਾਣਾ
ਕਾਪੀ ਦੇ ਦਿਓ ਜੀ, ਅਸੀਂ ਬੈਠੇ ਹਾਂ।
ਹੁਣੇ ਲੈ ਲੈਣੇ, ਡੇਢ ਘੰਟੇ ਲੈ ਕੇ ਹੀ ਜਾਣਾ।
ਨਹੀਂ, ਆਪਾਂ ਖੋਲ ਕੇ ਲੈ ਕੇ ਜਾਣਾ।
Thank you very much. ਅਸੀਂ ਖੁਦ ਖਿਲਾਉਣੇ, don't worry, don't worry, ਅਸੀਂ ਖੁਦ ਖਿਲਾਉਣੇ ਆ। ਠੀਕ ਆ ਸੰਗਤੋ, ਆਪਾਂ ਹੁਣ ਇੱਥੋਂ ਤੱਕ ਗੱਲ ਲੈ ਲਈ, ਬੇਫਿਕਰ ਰਹੋ, ਆਪਾਂ ਚੱਲੇ ਨਹੀਂ ਕਿਤੇ, ਕਾਰਵਾਈ ਐਂਡ ਤੱਕ ਕਰਾ ਕੇ ਜਾਵਾਂਗੇ, ਹੁਣ ਵੀ ਤੇ ਬਾਅਦ ਚ ਵੀ, ਬਾਅਦ ਚ ਵੀ। ਬਾਈ ਜੀ, ਉਹ ਲੈ ਕੇ ਹੀ ਜਾਣਾ, ਲੈ ਕੇ ਹੀ ਜਾਣਾ, ਲੈ ਕੇ ਹੀ ਜਾਣਾ। ਚਲੋ ਆਪਾਂ ਉਹਨਾਂ ਚਿਰ ਖੋਲ ਦਈਏ ਜੀ, ਆਪਾਂ ਹੁਣ ਲੋਕਾਂ ਨੂੰ ਤੰਗ ਨਾ ਕਰੀਏ।
ਜੇ ਆਪਾਂ ਯਾਰ ਜੇ ਆਪਾਂ ਨੂੰ ਕਮੀ ਪੇਸ਼ੀ ਹੋਊਗੀ, ਆਪਾਂ ਫਿਰ ਵੀ ਉਰੀਆਂ ਕਮਾਲ ਦੀ ਗੱਲ ਹੈ।
ਉਹ ਨਾ ਚੱਲੇ ਥੋੜੀਆਂ, ਇੱਥੇ ਫਿਰ ਬੰਦ ਕਰਾਂਗੇ।
ਫੇਰ ਫੇਰ ਬੰਦ।
ਆ।